ਮਾਰਕਫੈਡ ਦੇ ਡੀ ਐਮ ਓ ਹਰਪਾਲ ਸਿੰਘ ਸਿੱਧੂ ਦੀ ਅੱਜ ਰਿਟਾਇਰਮੈਂਟ ਮੌਕੇ ਵਿਦਾਇਗੀ ਪਾਰਟੀ ਇੱਕ ਯਾਦਗਾਰ ਪਲ ਬਣ ਕੇ ਨਿਬੜੀ, ਜਿੱਥੇ ਅਧਿਕਾਰੀਆਂ ਅਤੇ ਸਾਥੀਆਂ ਵੱਲੋਂ ਉਨ੍ਹਾਂ ਦੀ ਸੇਵਾ ਨੂੰ ਸਲਾਮ ਕੀਤਾ ਗਿਆ। ਅੱਜ ਮਾਰਕਫੈਡ ਦੇ ਡੀ ਐਮ ਓ ਹਰਪਾਲ ਸਿੰਘ ਦੀ ਰਿਟਾਇਰਮੈਂਟ ਦੇ ਮੌਕੇ ਇੱਕ ਵਿਸ਼ੇਸ਼ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ। ਇਹ ਪ੍ਰੋਗਰਾਮ ਇੱਕ ਨਿੱਜੀ ਰੈਸਟੋਰੈਂਟ ਵਿੱਚ ਰੱਖਿਆ ਗਿਆ ਸੀ, ਜਿੱਥੇ ਮਾਰਕਫੈਡ ਨਾਲ ਜੁੜੇ ਅਧਿਕਾਰੀਆਂ, ਕਰਮਚਾਰੀਆਂ ਅਤੇ ਸਹਿਯੋਗੀਆਂ ਨੇ ਭਾਗ ਲਿਆ। ਇਸ ਮੌਕੇ ਬੋਲਣ ਵਾਲਿਆਂ ਨੇ ਹਰਪਾਲ ਸਿੰਘ ਵੱਲੋਂ ਮਾਰਕਫੈਡ ਵਿੱਚ ਨਿਭਾਈ ਗਈ ਲੰਬੀ ਅਤੇ ਇਮਾਨਦਾਰ ਸੇਵਾ ਦੀ ਸ਼ਲਾਘਾ ਕੀਤੀ। ਸਾਥੀਆਂ ਨੇ ਉਹਨਾਂ ਨੂੰ ਯਾਦਗਾਰੀ ਤੋਹਫ਼ੇ ਭੇਟ ਕਰਕੇ ਉਜਲ ਭਵਿੱਖ ਅਤੇ ਚੰਗੀ ਸਿਹਤ ਦੀ ਕਾਮਨਾ ਕੀਤੀ। ਹਰਪਾਲ ਸਿੰਘ ਨੇ ਆਪਣੀ ਨੌਕਰੀ ਦੌਰਾਨ ਹਮੇਸ਼ਾ ਜ਼ਿੰਮੇਵਾਰੀ ਅਤੇ ਇਮਾਨਦਾਰੀ ਨਾਲ ਕੰਮ ਕੀਤਾ, ਜੋ ਸਾਡੇ ਸਭ ਲਈ ਪ੍ਰੇਰਣਾ ਹੈ। ਰਿਟਾਇਰਮੈਂਟ ਮੌਕੇ ਇਹ ਵਿਦਾਇਗੀ ਪਾਰਟੀ ਸਿਰਫ ਇੱਕ ਸਮਾਰੋਹ ਨਹੀਂ, ਸਗੋਂ ਸੇਵਾ, ਸਨਮਾਨ ਅਤੇ ਯਾਦਾਂ ਨਾਲ ਭਰਿਆ ਇੱਕ ਯਾਦਗਾਰ ਪਲ ਬਣ ਕੇ ਰਹੀ।
ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਜੀ, ਜੋ ਕਿ ਮਾਨਸਾ ਤੋਂ ਜ਼ਿਲ੍ਹਾ ਮੈਨੇਜਰ ਦੇ ਅਹੁਦੇ ਤੋਂ ਰਿਟਾਇਰ ਹੋਏ ਨੇਗੇ। ਅੱਜ ਜਿਹੜੀ ਇਹ ਵਿਦਾਇਗੀ ਪਾਰਟੀ ਹੈਗੀ ਰਿਟਾਇਰਮੈਂਟ ਦੀ, ਇਹ ਬ੍ਰਾਂਚ ਬੁਢਲਾਡਾ ਵੱਲੋਂ ਕੀਤੀ ਜਾ ਰਹੀ ਹੈ। ਕੱਲ੍ਹ ਮਾਨਯੋਗ ਡੀ ਐਮ ਸਾਹਿਬ, ਸਮੂਹ ਸਟਾਫ, ਵੱਖ-ਵੱਖ ਬ੍ਰਾਂਚਾਂ ਨੇ ਰਲ ਮਿਲ ਕੇ ਮਾਨਸਾ ਤੋਂ ਇਕੱਤੀ ਮਾ ਇਕੱਤੀ ਅਪ੍ਰੈਲ ਇਕੱਤੀ ਦਸੰਬਰ ਨੂੰ ਇਹ ਵਿਦਾਇਗੀ ਪਾਰਟੀ ਮਾਨਯੋਗ ਡੀ ਐਮ ਸਾਹਿਬ ਮਨੀਸ਼ ਗਰਗ ਜੀ ਨੇ ਜ਼ਿਲ੍ਹਾ ਦਫ਼ਤਰ ਦੇ ਵਿੱਚੋਂ ਕੀਤੀ ਸੀਗੀ।
ਇਹਨਾਂ ਨਾਲ ਅਸੀਂ ਲਹਿਰੇ ਵੀ ਕਾਫੀ ਸਮੇਂ ਤੋਂ ਰਹੇ ਤੇ ਇੱਥੇ ਵੀ ਤਕਰੀਬਨ ਚਾਰ ਸਾਲ ਹੋ ਗਏ ਨੇ, ਤੇ ਇਹਨਾਂ ਦੇ ਸੁਭਾਅ ਨੂੰ ਹਰ ਬੰਦਾ ਅਲੱਗ-ਅਲੱਗ ਤਰੀਕੇ ਨਾਲ ਮਾਪਦਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਅਫਸਰ ਸਾਹਿਬਾਨ ਨੇ, ਜਿਨ੍ਹਾਂ ਨੇ ਬ੍ਰਾਂਚ ਨੂੰ, ਬੁਢਲਾਡਾ ਨੂੰ ਆ ਕੇ ਬਹੁਤ ਹੀ ਸੁਚੱਜੇ ਢੰਗ ਨਾਲ ਚਲਾਇਆ।
ਐਸਓ ਸਾਹਿਬ, ਸਮੂਹ ਸਟਾਫ, ਜ਼ਿਲ੍ਹਾ ਦਫ਼ਤਰ ਮਾਰਕਫੈੱਡ ਮਾਨਸਾ, ਬ੍ਰਾਂਚ ਇੰਚਾਰਜ ਸਾਹਿਬਾਨ, ਦੂਸਰੀਆਂ ਸਮੂਹ ਏਜੰਸੀਆਂ ਦੇ ਵਿੱਚ ਅਤੇ ਸਮੂਹ ਸਟਾਫ, ਅਸੀਂ ਡੀਐਮ ਸਾਹਿਬ ਸ਼੍ਰੀ ਹਰਪਾਲ ਸਿੰਘ ਜੀ ਨੂੰ ਅੱਜ ਵਿਦਾਇਗੀ ਦੇ ਦਿਨ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਇਸ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਮਤਲਬ ਕਿ ਵਧਾਈ ਦਿੰਦੇ ਹਾਂ ਜੀ।
ਸਾਡਾ ਬਹੁਤ ਵਧੀਆ ਰਿਹਾ ਜੀ। ਧੰਨਵਾਦ ਇਹਨਾਂ ਦਾ ਬਹੁਤ ਬਹੁਤ ਜੀ, ਮੁਬਾਰਕ ਇਹਨਾਂ ਨੂੰ ਇਹਨਾਂ ਦੀ ਰਿਟਾਇਰਮੈਂਟ ਪਾਰਟੀ ਤੇ। ਧੰਨਵਾਦ ਜੀ।
ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਸਾਡੇ ਮਾਨਯੋਗ ਡੀ ਐਮ ਸਾਹਿਬ ਹਰਪਾਲ ਸਿੰਘ ਜੀ ਦੀ ਰਿਟਾਇਰਮੈਂਟ ਪਾਰਟੀ 'ਤੇ ਇਕੱਠੇ ਹੋਏ ਹਾਂ। ਨਾਲ ਹੀ ਇੱਕ ਅੱਜ ਨਵੇਂ ਸਾਲ ਦਾ ਵੀ ਸ਼ੁਭ ਦਿਹਾੜਾ ਹੈ, ਇਸ ਲਈ ਮੈਂ ਤੁਹਾਨੂੰ ਸਭ ਨੂੰ ਨਵੇਂ ਸਾਲ ਦੀਆਂ ਅਤੇ ਡੀ ਐਮ ਸਾਹਿਬ ਨੂੰ ਖਾਸ ਕਰਕੇ ਰਿਟਾਇਰਮੈਂਟ ਪਾਰਟੀ ਦੀਆਂ ਬਹੁਤ ਵਧਾਈ ਦਿੰਦਾ। ਅਸੀਂ ਆਪਣੀ ਸਰਵਿਸ ਦੇ ਬਹੁਤ ਸਾਲ ਇਹਨਾਂ ਤੋਂ ਨਾਲ ਲਾਏ ਨੇ ਅਤੇ ਬਹੁਤ ਕੁਛ ਇਹਨਾਂ ਤੋਂ ਸਿੱਖਿਆ, ਕਿਉਂਕਿ ਉਮਰ ਦਾ ਤਜਰਬਾ ਜਾਂ ਮਹਿਕਮੇ ਦੀ ਤਜਰਬਾ ਹੋਣ ਕਰਕੇ ਇਹਨਾਂ ਕੋਲ ਬਹੁਤ ਨੌਲੇਜ ਹੈ ਡਿਪਾਰਟਮੈਂਟ ਦੀ, ਅਤੇ ਅੱਗੇ ਵੀ ਇਹਨਾਂ ਤੋਂ ਸਿੱਖਦੇ ਰਹਾਂਗੇ। ਇਸ ਲਈ ਮੈਂ ਦੁਬਾਰਾ ਫਿਰ ਇਹਨਾਂ ਨੂੰ ਬਹੁਤ ਮੁਬਾਰਕਾਂ ਦਿੰਦਾ ਅਤੇ ਅੱਗੇ ਦੀ ਜ਼ਿੰਦਗੀ ਵਾਸਤੇ ਪ੍ਰਾਰਥਨਾ ਕਰਦਾ ਵੀ ਰੱਬ ਇਹਨਾਂ ਨੂੰ ਲੰਮੀ ਉਮਰ ਬਖਸ਼ੇ। ਧੰਨਵਾਦ।
ਤਾਂ ਜਿਹੜੀ ਵਿਦਾਇਗੀ ਹੈ, ਸਕੂਲਾਂ ਤੋਂ ਲੈ ਕੇ ਕਾਲਜਾਂ ਤੋਂ ਲੈ ਕੇ ਜਦੋਂ ਵਿਦਾਇਗੀ ਹੁੰਦੀ ਹੈ ਤਾਂ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ, ਉਹ ਫਿਰ ਦਿਲ 'ਤੇ ਛਾਪ ਛੱਡ ਜਾਂਦੀਆਂ ਨੇ। ਸਾਡੇ ਦਿਲ ਦੇ ਉੱਪਰ ਜਿਹੜੀ ਛਾਪ ਛੱਡਦੇ ਨੇ, ਉਹ ਸਾਡੇ ਜੀਵਨ ਦਾ ਇੱਕ ਮੁਲਾਂਕਣ ਹੁੰਦਾ ਹੈ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡੀ ਐਮ ਸਾਹਿਬ ਦਾ ਜਿਹੜਾ ਜੀਵਨ ਚਿੱਤਰਨ ਗੁਰਵੰਤ ਸਿੰਘ ਜੀ ਨੇ ਕੀਤਾ ਹੈ, ਤਾਂ ਜਿਹੜਾ ਬੰਦਾ ਸੰਘਰਸ਼ੀ ਹੈ, ਜ਼ਿੰਮੇਵਾਰ ਹੈ, ਉਹ ਹਮੇਸ਼ਾ ਹੀ ਜ਼ਿੰਮੇਵਾਰ ਰਹਿੰਦਾ ਹੈ।
ਦੇਖੋ, ਅ, ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਅ, ਮੇਰੇ ਰਿਟਾਇਰਮੈਂਟ ਦਾ ਸਮਾਂ ਸੀਗਾ। ਕੱਲ੍ਹ ਜ਼ਿਲ੍ਹਾ ਦਫ਼ਤਰ ਵੱਲੋਂ, ਸਾਰੇ ਸਟਾਫ ਵੱਲੋਂ ਮੈਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਹੈ। ਮੈਂ ਜਿੱਥੇ ਵੀ ਜਿੱਦਾਂ ਲਹਿਰਾ ਗਾਗਾ, ਦਿੜਬਾ, ਬਰੇਟਾ, ਭੀਖੀ ਅ, ਔਰ Budhlada ਕੰਮ ਕੀਤਾ ਬ੍ਰਾਂਚਾਂ ਦੇ ਵਿੱਚ ਪਹਿਲਾਂ, ਤਾਂ ਉਹਨਾਂ ਸਟਾਫ ਵੱਲੋਂ ਅੱਜ ਮੇਰਾ ਉਚੇਚੇ ਤੌਰ ਤੇ ਇੱਥੇ ਅ, ਮਾਣ ਸਨਮਾਨ ਕੀਤਾ ਗਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰਾ ਸ਼ੁਰੂ ਤੋਂ ਪਹਿਲਾਂ ਮੈਂ ਪੀ ਆਰ ਟੀ ਸੀ ਦੇ ਵਿੱਚ ਵੀ ਥੋੜ੍ਹਾ ਚਿਰ ਅਪ੍ਰੈਂਟਿਸਸ਼ਿਪ ਵਜੋਂ ਕੰਮ ਕੀਤਾ, ਕਿਉਂਕਿ ਮੈਂ I T ਦੇ ਵਿੱਚ ਮਕੈਨੀਕਲ ਦਾ ਮੇਰੇ ਕੋਲੇ ਐਕਸਪੀਰੀਅੰਸ ਸੀ। ਉਸ ਤੋਂ ਬਾਅਦ ਮੈਂ ਮੰਡੀਕਰਨ ਦੇ ਵਿੱਚ ਉੱਨੀ ਸੌ ਅਠਾਸੀ ਦੇ ਵਿੱਚ ਅ, ਭਰਤੀ ਹੋਇਆ ਬਤੌਰ ਸੇਲਜ਼ਮੈਨ। ਉਸ ਤੋਂ ਬਾਅਦ ਮੈਂ ਚੌਵੀ ਬਾਰਾਂ ਅੱਠ ਨੂੰ ਮਾਰਕਫੈਡ ਦੇ ਵਿੱਚ ਸਾਨੂੰ ਮਰਜ ਕਰ ਦਿੱਤਾ ਗਿਆ, ਮਾਰਕਫੈਡ ਦੇ ਵਿੱਚ ਆਏ ਤੇ ਉਸ ਤੋਂ ਇਲਾਵਾ ਫਿਰ ਮੈਨੂੰ ਮਾਰਕਫੈਡ ਦੇ ਵਿੱਚ ਐਫ ਓ ਔਰ ਸੀਨੀਅਰ ਬ੍ਰਾਂਚ ਅਫਸਰ ਦੇ ਤੌਰ ਤੇ ਮੈਨੂੰ ਨਿਯੁਕਤੀ ਮਿਲਦੀ ਰਹੀ। ਫਿਰ ਮੈਂ ਮਾਰਕਫੈਡ ਦੇ ਵਿੱਚ ਹੀ ਸਾਰੇ ਫੀਲਡ ਇੰਪਲਾਈਜ਼ ਯੂਨੀਅਨ ਦਾ ਬਤੌਰ ਸਰਪ੍ਰਸਤ ਹੋਣ ਦੇ ਨਾਤੇ ਮੈਂ ਕਾਫੀ ਸੰਘਰਸ਼ ਕਰਦਾ ਰਿਹਾ ਔਰ ਸੰਘਰਸ਼ ਕਰਨ ਤੋਂ ਬਾਅਦ ਜਿਹੜੇ ਵੀ ਕੋਈ ਮੁਸ਼ਕਲਾਂ ਆਉਂਦੀਆਂ ਸੀਗੀਆਂ ਸਾਡੇ ਫੀਲਡ ਸਟਾਫ ਨੂੰ, ਉਹਨਾਂ ਦੇ ਮੈਂ ਹੱਲ ਕਰਵਾਏ ਔਰ ਬ- ਰੁਕੀਆਂ ਹੋਈਆਂ ਤਰੱਕੀਆਂ ਨੂੰ ਵੀ ਮੈਂ ਬਹਾਲ ਕਰਵਾਇਆ। ਉਸ ਤੋਂ ਬਾਅਦ ਮੈਨੂੰ ਪੰਦਰਾਂ ਚਾਰ ਦੋ ਹਜ਼ਾਰ ਵੀਹ ਨੂੰ ਅ, ਮੇ- ਮੇਰੀ ਪ੍ਰਮੋਸ਼ਨ ਹੋ ਹੋਈ ਔਰ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਮੈਨੂੰ ਐਜ ਏ ਜ਼ਿਲ੍ਹਾ ਅ, ਪ੍ਰਬੰਧਕ ਮਾਰਕਫੈਡ ਮਾਨਸਾ ਨਿਯੁਕਤ ਕੀਤਾ ਗਿਆ। ਤੇ ਉਸ ਤੋਂ ਬਾਅਦ ਮੈਂ ਕਾਫੀ ਟਾਈਮ ਸਰਵ ਸਰਵ ਜਿਹੜਾ ਵੀ ਸਮਾਂ ਉੱਥੇ ਕੀਤੀ ਹੈ, ਸੋ ਮੈਨੂੰ ਬਹੁਤ ਹੀ ਅ, ਸਾਰੇ ਸਟਾਫ ਵੱਲੋਂ ਪਿਆਰ ਸਤਿਕਾਰ ਮਿਲਦਾ ਰਿਹਾ।
ਸੋ ਅੱਜ ਮੈਂ ਬੜਾ ਸੁਭਾਗਾ ਸਮਝਦਾ ਕਿ ਅੱਜ ਮੈਨੂੰ ਇਹਨਾਂ ਸਾਰੇ ਮੇਰੇ ਕੰਮਾਂ ਕਾਜਾਂ ਨੂੰ ਦੇਖਦੇ ਹੋਏ ਮੇਰਾ ਅ, ਸਾਰੀਆਂ ਏਜੰਸੀਆਂ ਵੱਲੋਂ, ਖਰੀਦ ਏਜੰਸੀਆਂ ਵੱਲੋਂ ਔਰ ਮੇਰੇ ਇੱਥੇ ਬ੍ਰਾਂਚ Budhlada ਵੱਲੋਂ ਮੇਰਾ ਮਾਣ ਸਨਮਾਨ ਕੀਤਾ ਹੈ। ਮੇਰੀ ਜੌਬ ਨੂੰ ਅ, ਜਦੋਂ ਮੈਂ ਦੇਖਦਾ ਤਾਂ ਪੀ ਆਰ ਟੀ ਸੀ ਤੇ ਔਰ ਮੰਡੀਕਰਨ ਸਭਾ ਮਾਰਕਫੈੱਡ ਦੇ ਲਾ ਕੇ ਤਾਂ ਅਠੱਤੀ ਸਾਲ ਮੇਰਾ ਸਮਾਂ ਬਣਦਾ ਹੈਗਾ। ਅ, ਜਿਹੜੀਆਂ ਖਰੀਦ ਏਜੰਸੀਆਂ ਹੈ, ਅ, ਇਹ ਤੋਂ ਹਰ ਇੱਕ ਬੰਦਾ ਭਲੀ ਭਾਂਤ ਜਾਣੂ ਹੈ, ਕਿਉਂਕਿ ਮੰਡੀਆਂ ਦੇ ਵਿੱਚ ਸਾਨੂੰ ਕਾਫੀ ਪ੍ਰੋਬਲਮਾਂ ਆਉਂਦੀਆਂ ਨੇ। ਕਈ ਵਾਰੀ ਬਾਰਿਸ਼ਾਂ ਪੈ ਜਾਂਦੀਆਂ ਨੇ, ਮੰਡੀਆਂ ਦੇ ਵਿੱਚ ਜਿਹੜੀ ਜਿੰਸ ਹੈ ਉਹ ਭਿੱਜ ਜਾਂਦੀ ਹੈ। ਉਹਨੂੰ ਸਾਂਭ ਸੰਭਾਲ ਕਰਨਾ, ਫਿਰ ਉਹਨਾਂ ਨੂੰ ਸਟੋਰ ਕਰਨਾ, ਫਿਰ ਸਟੋਰ ਕੀਤੀ ਕਣਕ ਜਾਂ ਪੈਡੀ ਨੂੰ ਸਾਂਭ ਸੰਭਾਲ ਕਰਕੇ ਰੱਖਣਾ, ਇਹ ਬੜਾ ਔਖਾ ਕਾਰਜ ਹੁੰਦਾ ਹੈ। ਫਿਰ ਵੀ ਅਸੀਂ ਬੜੇ ਦ੍ਰਿੜ ਇਰਾਦੇ ਦੇ ਨਾਲ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਨੂੰ ਅਸੀਂ ਨੇਪਰੇ ਚੜ੍ਹਾਉਣ ਦਾ ਯਤਨ ਕਰਦੇ ਹਾਂ।
ਸਾਹਿਬ, ਡੀ ਐਮ ਸਾਹਿਬ ਸ਼੍ਰੀ ਹਰਪਾਲ ਸਿੰਘ ਜੀ ਸਿੱਧੂ, ਜਿਨ੍ਹਾਂ ਨੂੰ ਮਾਰਕਫੈੱਡ ਦੇ ਵਿੱਚੋਂ ਕੱਲ੍ਹ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਰਿਟਾਇਰਮੈਂਟ ਹੋਈ ਹੈ, ਜ਼ਿਲ੍ਹਾ ਦਫ਼ਤਰ ਦੇ ਵਿੱਚ ਇਹਨਾਂ ਨੂੰ ਪਾਰਟੀ ਵੀ ਦਿੱਤੀ ਗਈ। ਇਹ ਬਹੁਤ ਮਤਲਬ ਕਿ ਮਿਹਨਤੀ ਅਤੇ ਤਨਦੇਹੀ ਨਾਲ ਕੰਮ ਕਰਨ ਵਾਲੇ ਅਫਸਰ ਸਨ, ਜਿਨ੍ਹਾਂ ਨੇ ਥੱਲੇ ਲੋਅਰ ਲੈਵਲ ਤੋਂ, ਜਿਵੇਂ ਕਹਿ ਦਈਏ ਆਪਾਂ ਕਲਾਸ ਥ੍ਰੀ ਤੋਂ ਲੈ ਕੇ ਗਜ਼ਟਿਡ ਅਫਸਰ ਤੱਕ ਮਤਲਬ ਕਿ ਡਿਊਟੀ ਨਿਭਾਈ ਮਾਰਕਫੈੱਡ ਦੇ ਵਿੱਚ ਬਤੌਰ ਬ੍ਰਾਂਚ ਇੰਚਾਰਜ। ਮਤਲਬ ਕਿ ਇਹਨਾਂ ਨੇ ਜੋ ਵੀ ਫੀਲਡ ਦੇ ਵਿੱਚ ਕੰਮ ਕੀਤਾ ਪੰਦਰਾਂ ਸੋਲਾਂ ਸਾਲ ਔਰ ਪੰਜ ਛੇ ਬ੍ਰਾਂਚਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਮਾਰਕਫੈੱਡ ਦਾ, ਮਤਲਬ ਕਿ ਇਹਨਾਂ ਨੇ ਦਸ ਰੁਪਈਆਂ ਦਾ ਵੀ ਨੁਕਸਾਨ ਨਹੀਂ ਹੋਣ ਦਿੱਤਾ ਔਰ ਤਨਦੇਹੀ ਨਾਲ ਵਿਭਾਗ ਮਾਰਕਫੈੱਡ ਦੇ ਵਿੱਚ ਇਹਨਾਂ ਨੇ ਆਪਣੀ ਡਿਊਟੀ ਨਿਭਾਈ। ਔਰ ਮਾਰਕਫੈੱਡ ਦੇ ਵਿੱਚ ਅਜਿਹੇ ਅਫਸਰਾਂ ਦੀ ਮਤਲਬ ਕਿ ਸਾਨੂੰ ਇਹ ਰਿਟਾਇਰ ਹੋ ਰਹੇ ਨੇ ਔਰ ਘਾਟ ਮਹਿਸੂਸ ਹੋਵੇਗੀ, ਪਰ ਇੱਕ ਦਿਨ ਸਾਨੂੰ ਇਹ ਵੀ ਖੁਸ਼ੀ ਹੈ ਜੋ ਇਹ ਆਪਣੀ ਮਤਲਬ ਕਿ ਰਿਟਾਇਰਮੈਂਟ ਲੈ ਕੇ ਅੱਜ ਭਾਗਾਂ ਵਾਲੇ ਨੇ, ਮਤਲਬ ਕਿ ਜੋ ਰਿਟਾਇਰਮੈਂਟ ਦਾ ਅੱਜ ਦਿਨ ਆਨੰਦ ਮਾਣ ਰਹੇ ਨੇ। ਧੰਨਵਾਦ ਜੀ।
ਸਰਦਾਰ ਹਰਪਾਲ ਸਿੰਘ ਜੀ, ਜੋ ਕਿ ਹੁਣ ਅ, ਜ਼ਿਲ੍ਹਾ ਮੈਨੇਜਰ ਮਾਰਕਫੈੱਡ ਮਾਨਸਾ ਤੋਂ ਰਿਟਾਇਰ ਹੋ ਰਹੇ ਨੇਗੇ। ਸੋ ਇਹਨਾਂ ਨੇ ਜਿਹੜਾ ਮੇਰਾ ਅ, ਪਿੱਛੇ ਅ, ਬਰੇਟਿਆਂ ਤੋਂ ਲੈ ਕੇ ਲਹਿਰੇ ਗਾਗੇ ਤੱਕ ਅਸੀਂ ਇਕੱਠੇ ਰਹੇ ਆਂਗੇ। ਸੋ ਇਹਨਾਂ ਨੇ ਬ੍ਰਾਂਚਾਂ ਦੇ ਵਿੱਚ ਜਿਹੜਾ ਕੰਮ ਮਾਰਕਫੈੱਡ ਦਾ ਕੀਤਾ, ਬਹੁਤ ਵਧੀਆ ਕੀਤਾ ਗਾ। ਜਿੱਥੇ ਵੀ ਕਿਸੇ ਮੁਲਾਜ਼ਮਾਂ ਨੂੰ ਕੋਈ ਪਰੇਸ਼ਾਨੀ ਆਉਂਦੀ ਰਹੀ ਆ ਤਾਂ ਉਹਨਾਂ ਦੇ ਨਾਲ ਖੜ੍ਹਦੇ ਰਹੇ ਨੇਗੇ। ਕਿਸੇ ਮਹਿਕਮੇ ਦਾ ਜਾਂ ਕੋਈ ਮੁਲਾਜ਼ਮ ਦਾ ਅੱਜ ਤੱਕ ਕੋਈ ਵੀ ਇਹਨਾਂ ਨੇ ਨੁਕਸਾਨ ਨਹੀਂ ਹੋਣ ਦਿੱਤਾ। ਸੋ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ ਹਾਂ।
ਇਹਨਾਂ ਦੀ ਜ਼ਿੰਦਗੀ ਤੁਹਾਡੇ ਕਹਿਣ ਦੇ ਮੁਤਾਬਕ, ਸਰ ਪੁੱਛਣ ਦੇ ਮੁਤਾਬਕ, ਸੰਘਰਸ਼ਮਈ ਹੀ ਰਹਿੰਦੀ ਹੈ। ਜਿਹੜਾ ਸੰਘਰਸ਼ ਇਨਸਾਨ ਲੜਦਾ ਹੈ, ਉਹ ਇੱਕ ਗੋਡ ਗਿਫਟ ਹੁੰਦਾ ਹੈ। ਉਹ ਲੋਕਾਂ ਦੇ ਲਈ ਜਿਹੜੇ ਸੰਘਰਸ਼ ਲੜਦੇ ਨੇ ਤਾਂ ਲੋਕਾਂ ਦੇ ਦਿਲਾਂ ਦੀ ਥਾਂ ਵੀ ਬਣਾ ਲੈਂਦੇ ਨੇ। ਇਸ ਲਈ ਜਿੰਨੀਆਂ ਵੀ ਸਾਡੇ ਏਰੀਏ ਦੀਆਂ ਕੋਈ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਹੈਗੀਆਂ ਨੇ, ਇਹਨਾਂ ਦਾ ਵਿਸ਼ੇਸ਼ ਸਥਾਨ ਹੈ। ਇਹਨਾਂ ਨੂੰ ਡਿਪਾਰਟਮੈਂਟ ਨੇ ਰਿਟਾਇਰਮੈਂਟ ਕੀਤਾ, ਪਰ ਰਿਟਾਇਰਮੈਂਟ ਨਹੀਂ, ਇਹਨਾਂ ਨੂੰ ਹੋਰ ਵੱਡੀਆਂ ਜ਼ਿੰਮੇਵਾਰੀਆਂ ਮਿਲਣ ਦੇ ਸਾਨੂੰ ਉਮੀਦ ਰੱਖਦੇ ਹਾਂ ਵੀ ਜ਼ਿੰਮੇਵਾਰੀਆਂ ਨਿਭਾਉਂਦੇ ਰਹਿਣਗੇ ਜੀ।